ਡਿਸਪਿਊਟ ਸੀਗੇ। ਮੈਂ ਕਿਹਾ ਇੱਕ ਵਾਰ ਸਮਝਾ ਦਿਓ ਮੰਮੀ ਪਾਪਾ ਨੂੰ, ਇਹਨਾਂ ਨੇ ਸਮਝਾਇਆ ਨਹੀਂ।
ਇਧਰੋਂ ਆ ਜਾਓ ਭਈਆ,
ਬਸ ਇੰਨੀ ਜਿਹੀ ਗੱਲ ਤੇ ਮੈਨੂੰ ਘਰੋਂ ਲੈ ਆਏ।
ਸਾਈਡ ਹੋ ਜਾ ਭਾਈ, ਥੋੜਾ ਇੱਧਰ ਨੂੰ ਆ ਜਾਓ।
ਵੀਰੇ, ਮੈਂ ਨਹੀਂ ਕੱਢਿਆ, ਤੁਸੀਂ ਆਪ ਕੱਢਿਆ।
ਹੈਲੋ ਭਾਈ, ਇਧਰੋਂ ਬਣਾਓ।
ਕੀ ਹੋਇਆ ਕੀ ਹੈ ਮੈਡਮ, ਦੱਸੋਗੇ?
ਨਾ ਤਮਾਸ਼ੇ ਕਰੋ ਨਾ।
ਵੀਡੀਓ ਬਣਵਾ ਲਈ ਹੋਈ ਹੈ ਪੂਰੀ ਇਹਨੇ।
ਮੈਂ ਨਹੀਂ ਇਕੱਠਾ ਕੀਤਾ, ਤੁਸੀਂ ਕਰਾਇਆ, ਤੁਸੀਂ ਕਰਾਇਆ।
ਹੈਲੋ, ਆ ਇਹਦੀ ਸਿਸਟਰ ਹੈ ਜੀ, ਮੈਂ ਉਹਨਾਂ ਨੂੰ ਫੋਨ ਕਰ ਰਿਹਾ। ਹੈਲੋ,
ਯਾਰ ਪਲੀਜ਼ ਇੱਧਰ ਤਮਾਸ਼ਾ ਨਾ ਕਰੋ ਇੱਧਰ।
ਹਾਂਜੀ, ਸੌ ਬੰਦਾ ਇਕੱਠਾ ਕਰ ਲਿਆ ਜੀ, ਉਸ ਵੀਡੀਓ ਬਣਵਾ ਲਈ ਹੈ, ਦਸ ਵਜੇ ਦੀ ਵੀਡੀਓ ਬਣੀ।
ਭਾਜੀ, ਪਲੀਜ਼ ਵੀਡੀਓਜ਼ ਨਾ ਬਣਾਓ ਸਾਡੇ ਪਰ।
ਇਹਨੇ ਮੈਨੂੰ ਰੋਕਿਆ ਪਤਾ ਕਿੱਦਾਂ? ਸਾਰੇ ਨੂੰ ਕਹਿ ਕੇ ਕਿ ਮੇਰਾ ਪਰਸ ਖੋ ਕੇ ਭੱਜ ਗਿਆ ਜੀ।
ਵੀਰੇ, ਮੈਂ ਨਹੀਂ ਕਿਹਾ, ਝੂਠ ਨਾ ਬੋਲੋ। ਮੈਂ ਕਿਹਾ ਪਲੀਜ਼
ਆ ਆ ਬੱਚਾ ਉਹਨਾਂ ਨਾਲ ਕਰ ਲਓ ਭਾਜੀ, ਗੱਲ ਕਰੋ, ਦੱਸੋ ਉਹਨਾਂ ਨੂੰ।
ਕੀ ਹੋਇਆ ਕੀ ਹੋਇਆ ਕੀ ਹੈ ਭਾਜੀ? ਹੋਇਆ ਕੀ ਆ?
ਭਾਜੀ, ਪਲੀਜ਼ ਵੀਡੀਓ ਬੰਦ ਕਰ ਦਿਓ, ਪਰਸਨਲ ਮੈਟਰ ਹੈ,
ਭਾਜੀ, ਧੱਕਾ ਕਰਦੀ, ਮੇਰਾ ਫੋਨ ਖੋਂਦੀ ਪਈ ਹੈ।
ਮੈਮ ਮੈਂ ਮੀਡੀਆ ਤੋਂ, ਤੁਸੀਂ ਉਹ ਹੁੱਲਾ ਗਿੱਲਾ ਕਰ ਰਹੇ ਹੋ ਤਾਂ ਕਰਕੇ।
ਪਲੀਜ਼ ਨਾ ਕਰੋ। ਭਈਆ, ਪਲੀਜ਼ ਨਾ ਕਰੋ, ਨਾ ਕਰੋ, ਪਲੀਜ਼ ਨਾ ਕਰੋ ਭਾਜੀ, ਪਰਸਨਲ ਮੈਟਰ ਹੈ, ਪਲੀਜ਼ ਨਾ ਕਰੋ।
ਕੀ ਹੋਇਆ ਕੀ ਹੈ ਭਾਜੀ, ਦੱਸੋ।
ਭਾਈ, ਧੱਕਾ ਕਰਦੀ ਮੇਰੇ ਨਾਲ ਯਾਰ।
ਐਵੇਂ ਚੁੱਪ।
ਇਹਨੇ ਮੈਨੂੰ ਇੰਗੇਜਮੈਂਟ ਹੋਈ ਸੀਗੀ ਤੇ ਇਹ ਰੋਕਾ ਹੋਇਆ ਸੀਗਾ।
ਵਾਈਫ ਹੈ, ਵਾਈਫ, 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 ਵਾਈਫ ਆ।
ਇਹ ਧੱਕੇ ਨਾਲ ਵਿਆਹ ਕਰਾ ਵਿਆਹ ਕਰਕੇ ਰਹਿ ਰਹੀ ਹੈ ਕਿ ਵਿਆਹ ਹੋਇਆ, ਵਿਆਹ ਹੋਇਆ। ਹਾਂ, ਚੂੜਾ ਪਾਇਆ ਕਿ ਰੈਂਟ ਤੇ ਰੂਮ ਨਹੀਂ ਦੇਣਾ ਸੀ ਉਹਨਾਂ ਨੇ।
ਮੇਰੀ ਮਾਂ ਵੀ ਝੂਠ ਬੋਲ ਰਹੀ ਹੈ, ਮੇਰੀ ਮਾਂ ਝੂਠ ਬੋਲ ਰਹੀ ਹੈ।
ਹਾਂ, ਵੀਡੀਓ ਭਾਈ, ਵਿਆਹ ਦੀਆਂ ਵੀਡੀਓ ਬਣਵਾ ਲਵੇ।
ਰੋਕਿਆ ਹੋਇਆ ਮੁੰਡੇ ਨੂੰ ਬਿਨਾਂ ਗੱਲ ਤੋਂ। ਤੁਸੀਂ ਮੈਨੂੰ ਪੁੱਛ ਲਿਓ ਤੁਹਾਡਾ ਕੀ ਆਫਿਸ ਹੈ, ਕੀ ਹੈ, ਕੀ ਨਹੀਂ ਹੈ। ਉਹ ਹੈਲੋ ਮੈਡਮ, ਧਿਆਨ ਨਾਲ ਗੱਲ ਕਰੋ।
ਭਾਜੀ, ਪਲੀਜ਼ ਪਿੱਛੇ ਕਰ ਲਓ।
ਮੈਂ ਤੁਹਾਨੂੰ ਬਦਤਮੀਜ਼ੀ ਨਹੀਂ ਕੀਤੀ ਕਿ ਤੁਹਾਡਾ ਟੱਬਰ ਹੀ ਪੂਰਾ ਬਦਤਮੀਜ਼ ਹੈ।
ਕੀ ਹੋਇਆ ਭਾਜੀ?
ਤੈਨੂੰ ਤੈਨੂੰ ਕੀ ਹੁੰਦਾ ਹੈ?
ਇੱਧਰ ਮੇਰੀ ਗੱਲ ਸੁਣੋ।
ਬੋਲਣ ਦੀ ਅਕਲ ਹੈ ਨਹੀਂ ਕਿ ਤੈਨੂੰ?
ਬੋਲ, ਕਿੰਨੇ ਬੋਲਿਆ?
ਉਹ ਪਾਗਲ ਜੀ ਨਾ ਹੋਵੇ ਤਾਂ।
ਕੌਣ ਬੋਲਿਆ? ਦੀਦੀ, ਏਦਾਂ ਕਿਉਂ ਬੋਲਦੇ ਪਏ ਹੋ ਯਾਰ? ਏਦਾਂ ਕਿਉਂ ਬੋਲਦੇ ਪਏ ਹੋ ਦੀਦੀ?
ਤੂੰ ਕੌਣ ਹੈ? ਤੇਰਾ ਕੀ ਲੈਣਾ ਦੇਣਾ
ਪਲੀਜ਼ ਏਦਾਂ ਨਾ ਬੋਲੋ
ਇਹਦੀ ਇਹਦੇ ਸਾਰੇ
ਵਿੱਚੋਂ? ਤੂੰ ਕਿੱਥੋਂ
ਯਾਰ।
ਏਦਾਂ ਹੀ ਨੇ
ਬੋਲਦਾ ਪਿਆ ਵਾ?
ਭਾਜੀ, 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 ਇਹਨਾਂ ਨੇ ਅਗਰੈਸਿਵ ਕੀਤਾ ਹੋਇਆ ਉਹਨਾਂ ਨੇ, ਇਹਨਾਂ ਨੇ
ਜੀ ਫੈਮਿਲੀ ਵਾਲੇ। ਹਾਂ,
ਤੇ
ਕਿਸੇ ਨੇ ਕੀਤਾ ਹੈ
ਅਗਰੈਸਿਵ।
ਮੈਡਮ, ਮੈਂ ਥੋੜੀ ਕੀਤਾ। ਬਦਤਮੀਜ਼ੀ ਨਾਲ ਗੱਲ ਕਰਦੇ, ਮੈਂ ਗੱਲ ਹੀ ਗੱਲ ਕਰਾਂ, ਮੈਂ ਕਿਉਂ ਕਰਾਂ ਗੱਲ?
ਅੱਛਾ ਠੀਕ ਹੈ ਭਾਜੀ, ਇਹ ਇਹਨਾਂ ਨੇ ਅਗਰੈਸਿਵ ਕੀਤਾ।
ਅਕਲ ਹੈ ਨਹੀਂ ਬੋਲਣ ਦੀ।
ਹਾਂ, ਛੱਡ ਮੇਰਾ ਫੋਨ ਦੇ ਮੇਰਾ। ਭਾਜੀ, ਫੋਨ ਲੈ ਕੇ ਮੇਰਾ।
ਫੋਨ ਏਦਾਂ ਮੈਂ ਤੈਨੂੰ ਕਿਹਾ ਰੁਕ ਜਾਓ, ਰੁਕ ਜਾਓ ਤੇ ਜਾਓ ਨਾ,
ਭਾਜੀ, ਫੋਨ ਦੇ, ਫੋਨ ਦੇ ਮੇਰਾ, ਫੋਨ ਦੇ, ਫੋਨ ਦੇ,
ਫੋਨ ਦੇ ਦਿਓ ਉਹਨਾਂ ਦਾ।
ਰੁਕ ਜਾਓ, ਰੁਕ ਜਾਓ ਬੇਬੀਆਂ ਨਾ ਭੱਜੋ ਨਾ, ਭੱਜੋ ਨਾ, ਭੱਜੋ ਨਾ, ਭੱਜੋ ਨਾ।
ਫੋਨ ਦੇ ਮੇਰਾ, ਫੋਨ ਦੇ। ਹੋਰ
ਸਾਰਿਆਂ ਨੂੰ ਆਣ ਤੇ ਸਾਰਿਆਂ ਨੂੰ ਆਣ, ਸਾਰਿਆਂ ਨੂੰ ਆਣ।
ਫੋਨ ਨਹੀਂ ਖੋਣਾ ਮੇਰਾ। ਹਾਂ,
ਦੀਦੀ ਪਲੀਜ਼, ਆ ਦੇਖੋ, ਉਹ ਕਹਿੰਦਾ ਪਿਆ ਵਿਆਹ ਨਹੀਂ ਹੋਇਆ।
ਚੰਗਾ
ਆ ਦੇਖਿਓ ਜਰਾ ਦੀਦੀ, ਪਲੀਜ਼।
ਆਏ ਨੇ। ਹਾਂ, ਕਰ ਫੋਨ ਦੁਬਾਰਾ।
ਉਹਨਾਂ ਨੇ ਕਿਹਾ ਹੈਗਾ।
ਤੁਹਾਡਾ ਕੋਈ ਮੈਡਮ ਆਪਣਾ ਹੀ ਬੰਦਾ ਨਹੀਂ ਸੁਣਦਾ ਪਿਆ, ਉਹਦੇ ਖਿਲਾਫ ਜਾ ਰਿਹਾ।
ਮੈਂ ਤੈਨੂੰ ਕਿਹਾ ਭਾਜੀ, ਮੇਰੇ ਮੰਮੀ ਆ ਜਾਣਗੇ, ਰੁਕ ਜਾਓ। ਇਹ ਆਪਣੇ ਮੰਮੀ,
ਭਾਜੀ, ਮੰਮੀ ਵੀ ਨਾਲ ਹੀ ਨੇ ਇਹਨਾਂ ਦੇ।
ਮੰਮੀ ਆ ਜਾਣਗੇ।
ਆਦਾ ਦੱਸ।
ਮੇਰੇ ਮੰਮੀ ਪ੍ਰੂਫ ਦਿਖਾ ਦੇਣਗੇ।
ਕੋਈ ਨਾ, ਦਿਖਾ ਦੇਣ, ਕੋਈ ਨਾ। ਹਾਂ, ਮੈਨੂੰ ਵਿਆਹ ਦਾ ਪ੍ਰੂਫ ਦਿਖਾ ਦੇਣ, ਵਿਆਹ ਦਾ।
ਚੱਲ ਪੈ, ਕੋਈ ਗੱਲ ਨਹੀਂ, ਤੂੰ ਪੁਲਿਸ ਹੀ ਬੁਲਾ। ਹੈਲੋ ਮੰਮੀ, ਉਹ ਮੁਕਰਦਾ ਪਿਆ ਹੈਗਾ ਵਿਆਹ ਤੋਂ, ਮੈਨੂੰ ਦੇਖ ਲਓ ਮੰਮੀ ਇੱਧਰ ਫਿਰੋਜ਼। ਮੰਮੀ, ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ ਕਿ ਭੀੜ ਇਕੱਠੀ ਕਰ ਲਈ ਉਹਨੇ, ਜਲਦੀ ਆਓ।
ਹਾਂ,
ਫਿਰੋਜ਼ ਗਾਂਧੀ, ਮੰਮੀ, ਫਿਰੋਜ਼ ਗਾਂਧੀ ਮਾਰਕੀਟ ਆ ਜਾਓ, ਇਹਨੇ ਤਮਾਸ਼ਾ ਕੀਤਾ ਹੈ, ਨਾਰਮਲ ਗੱਲ ਨਹੀਂ ਹੈਗੀ।
ਹਾਂ, ਲਓ। ਇਹਦੀ ਮੰਮੀ ਖੁਦ ਨਹੀਂ ਆ ਰਹੀ ਜੀ ਸੁਣ ਕੇ ਇਹਦੀ।
ਉਹ ਦੇਖ ਲਓ ਕੀ ਕਹਿੰਦਾ ਪਿਆ, ਕਹਿੰਦਾ ਇਹਦੀ ਮਾਂ ਤਾਂ ਖੁਦ ਨਹੀਂ ਆ ਰਹੀ। ਮੰਮੀ, ਉਹ ਕਹਿੰਦਾ ਪਿਆ ਇਹਨੀ ਮੰਮ- ਹਾਂ, ਉਹ ਕਹਿੰਦੇ ਤੇਰੇ ਕਹਿਣ ਨਾਲ ਕੁਝ ਨਹੀਂ ਹੁੰਦਾ।
ਕੋਈ ਨਾ, ਬੁਲਾ ਲਾ ਫਿਰ।
ਮੰਮੀ ਪਲੀਜ਼ ਆ ਜਾਓ,
ਐਲਬਮ ਲੈ ਕੇ ਆ ਜਾਓ, ਵਿਆਹ ਦੀ ਐਲਬਮ ਲੈ ਕੇ।
ਉਹ ਤਾਂ ਫਿਰ ਮੈਡਮ ਕਿਸੇ ਦੇ ਕਹਿਣ ਨਾਲ ਵੀ ਨਹੀਂ ਹੁੰਦਾ।
ਹਾਂ,
ਮੰਮੀ ਆ ਜਾਓ। ਇੱਧਰ ਕਿੱਦਾਂ ਆ ਹੀ ਨਹੀਂ ਰਿਹਾ, ਇਹ ਤਮਾਸ਼ਾ ਕਰਦਾ ਪਿਆ ਇੱਧਰ।
ਘਰੇ ਲੈ ਕੇ ਆਓ ਕਹਿੰਦੀ।
ਹਾਂ ਮੰਮੀ ਕਹਿੰਦੇ ਮੈਂ ਘਰ ਆ ਜਾ।
ਤੁਸੀਂ ਇਧਰੋਂ ਦੀ ਜਾ ਕਿੱਥੇ ਆਪਣੇ ਘਰੇ ਜਾ ਰਹੇ
ਭਾਈ, ਮੈਂ ਆਪਣੇ ਘਰੇ ਜਾ ਰਿਹਾ
ਤੂੰ ਜਾ ਕਿੱਥੇ ਰਿਹਾ? ਸਾਡਾ ਘਰ ਉੱਧਰ ਹੈ।
ਤੇ ਮੈਂ ਨਹੀਂ ਜਾਣਾ ਤੇਰੇ ਨਾਲ।
ਹਾਂ, ਨਹੀਂ ਜਾਣਾ, ਕੀ ਗੱਲ ਹੈ?
ਘਰ ਚਲੋ।
ਮੈਡਮ, ਕੋਈ ਜ਼ਬਰਦਸਤੀ ਥੋੜੀ, ਅਗਲੇ ਨੇ ਨਹੀਂ ਜਾਣਾ ਤੁਹਾਡੇ
ਹੱਦ ਆ ਦੱਸ।
ਭਾਜੀ, ਮੇਰਾ ਹਸਬੈਂਡ ਹੈ ਉਹ,
ਨਾਲ।
ਭਾਜੀ, ਕੋਈ ਹਸਬੰਡ ਨਹੀਂ ਹੈਗਾ।
ਤੇ ਉਹ ਉਹ ਕਹਿੰਦਾ ਪਿਆ ਮੈਂ ਘਰੇ ਜਾ ਰਿਹਾ, ਤੁਸੀਂ ਉਹਨੂੰ ਘਰੇ ਵੀ ਨਹੀਂ ਜਾਣ ਦੇ ਰਹੇ।
ਹਸਬੈਂਡ ਹੈ ਉਹ ਮੇਰਾ। ਘਰ ਆਪਣਾ ਇੱਕੋ ਹੀ ਹੈ। ਉਹਨੇ ਉਧਰੋਂ ਵੀ ਕਢਾ ਲਿਆ ਮੈਨੂੰ ਮੈਨੂੰ ਹੁਣ ਛੱਡ ਕੇ ਜਾ- ਮੈਂ ਮੇਰੀ ਕੋਈ ਲੜਾਈ ਹੈ ਹੀ ਨਹੀਂ।
ਭਾਜੀ, ਮੈਂ ਕੁਛ ਨਹੀਂ ਕਢਾਇਆ, ਇਹ ਆਪੇ ਆਪ ਵੀ ਕੱਲੀ ਹੀ ਲੈ ਰਹੀ ਹੈ।
ਆਪ ਝੂਠ ਨਾ ਬੋਲ।
ਹਾਂ, ਕੋਈ ਨਾ, ਕੋਈ ਨਾ, ਬਣਵਾ ਲੈ ਵੀਡੀਓ ਤੂੰ।
ਚੱਲ ਵੀਡੀਓ ਨਾ ਬਣਾਓ ਭਾਜੀ, ਪਲੀਜ਼ ਨਾ ਬਣਾਓ ਯਾਰ।
ਬਣਾਓ ਭਾਜੀ ਇਹਦੀ ਵੀਡੀਓ, ਬਣਾਓ ਇਹਦੀ ਵੀਡੀਓ, ਬਣਾਓ ਇਹਦੀ।
ਤੁਹਾਨੂੰ ਮੈਡਮ ਕਿਸ ਚੀਜ਼ ਦਾ ਡਰ ਹੈ? ਏਦਾਂ ਦੇ ਮਾਮਲੇ 'ਚ ਤਾਂ ਕੁੜੀਆਂ ਮੂਹਰੇ ਹੋ ਹੋ ਕੇ ਬੋਲਦੀਆਂ।
ਹਾਂ ਹਾਂ, ਬਣਾਓ ਇਹਦੀ ਵੀਡੀਓ ਭਾਜੀ।
ਮੈਂ ਕਿੱਦਾਂ ਕਰਾਂ? ਉਹਨੇ ਉਹਨੇ ਬਾਅਦ ਚ ਮੈਨੂੰ ਉਹ ਕਰਨਾ ਹੈ ਜਲੂਸ।
ਏਦਾਂ ਥੋੜੀ ਹੁੰਦਾ ਮੈਡਮ, ਤੁਸੀਂ ਆਪਣਾ ਆਪਣਾ ਤਾਂ ਰੱਖੋਗੇ ਨਾ ਕੁਛ ਕਿ ਆਹ ਵਾ, ਉਹ ਵੀ ਤਾਂ ਬੋਲਦਾ ਹੀ ਪਿਆ ਵਾ।
ਜਲੂਸ ਤੂੰ ਕੱਢ ਰਹੀ ਹੈ।
ਵਿਜੇ, ਪਲੀਜ਼ ਏਦਾਂ ਨਾ ਕਿ ਹਸਬੈਂਡ ਨਹੀਂ ਆ।
ਤੇ ਦੱਸ ਨਾ ਤੂੰ, ਪੁਲਿਸ ਬੁਲਾਓ ਭਾਜੀ, ਪੁਲਿਸ ਬੁਲਾਓ ਯਾਰ।
ਹਾਂ, ਹਸਬੈਂਡ ਹੀ ਹੈ, ਹਸਬੈਂਡ ਹੀ ਹੈ ਮੇਰਾ, ਹਸਬੈਂਡ ਹੀ ਹੈ, ਹਸਬੈਂਡ ਹੈ।
ਹਾਂ, ਕੋਈ ਹਸਬੰਡ ਨਹੀਂ ਹੈਗਾ ਭਾਜੀ, ਪੁਲਿਸ ਬੁਲਾਓ।
ਚਲੋ ਪਲੀਜ਼ ਨਾ ਸੀਨ ਕ੍ਰੀਏਟ ਕਰੋ।
ਹਾਂ, ਬਣਾ ਸੀ
ਚਲੋ,
ਭਾਈ, ਕਰੀਓ ਫੋਨ ਪੁਲਿਸ ਨੂੰ ਯਾਰ।
ਕਰ ਦਿੱਤਾ
ਖੜੇ ਇੱਥੇ ਜਾਓ, ਕੋਈ ਨਾ।
ਭੱਜੀ ਜਾ ਰਿਹਾ, ਭੱਜੀ ਜਾ ਰਿਹਾ। ਮੈਂ ਰੋਕਿਆ ਸੀ ਇੱਕ ਭਾਜੀ ਨੂੰ, ਮੈਂ ਕਿਹਾ ਭਾਜੀ ਇੱਕ ਇੱਕ ਮਿੰਟ ਇਹਨੂੰ ਪਕੜਨਾ। ਇਹ ਕਿੰਨੇ ਦਿਨ ਤੋਂ ਘਰ ਨਹੀਂ ਆ ਰਹੇ। ਮੈਨੂੰ ਕਹਿੰਦੇ ਮੈਂ ਦਿੱਲੀ ਜਾ ਰਿਹਾ, ਇੱਧਰ ਜਾ ਰਿਹਾ। ਮੈਂ ਹਾਂ ਤੇ ਹਾਂ ਮਿਲਾਈ ਜਾਂਦੀ ਹਾਂ। ਫਿਰ ਮੈਨੂੰ ਅਗਰੈਸਿਵ ਕਰਦੇ ਪਏ।
ਹਾਂਜੀ, ਤੁਸੀਂ ਵੀਡੀਓ ਕਾਲ ਬਣਾ ਰਹੇ ਹੋ?
ਇਹਨਾਂ ਨੂੰ ਇਹ ਹਟਦੇ ਹੀ ਨਹੀਂ ਪਏ ਹੈਗੇ
ਮੀਡੀਆ ਤੋਂ,
ਹਾਂਜੀ,
ਭਾਜੀ, ਹਟਦੇ ਹੀ ਨਹੀਂ ਪਏ।
ਮੀਡੀਆ ਤੋਂ।
ਮੈਂ ਕਹਿ ਰਹੀ ਹਾਂ ਵੀਡੀਓ ਨਾ ਬਣਾਓ ਹਜੇ ਭਾਈ ਪਲੀਜ਼।
ਮੈਡਮ, ਹੱਲਾ ਗੁੱਲਾ ਕਰੋਗੇ ਤਾਂ ਬਣਾਵਾਂਗੇ।
ਮੈਨੂੰ ਤੁਸੀਂ ਨਹੀਂ ਕੰਪਲੇਂਟ ਨਹੀਂ ਕਰਾਣੀ ਇਹਨਾਂ ਨੂੰ, ਪਲੀਜ਼ ਲੈ ਜਾਓ, ਇੱਕ ਵਾਰ ਲੈ ਜਾਓ।
ਤੇ ਕੰਪਲੇਂਟ ਕਰਾਉਣਾ ਚਾਹੁੰਦੇ ਤੁਸੀਂ? ਚਲੋ ਫਿਰ ਬਾਜ਼ਾਰ 'ਚ ਜੇ ਕੰਪਲੇਂਟ ਨਹੀਂ ਕਰਾਉਣਾ ਚਾਹੁੰਦੇ, ਫਿਰ ਰਸ਼ ਨਾ ਪਾਓ ਇੱਥੇ।
ਨਹੀਂ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਘਰ ਚੱਲੋ ਪਲੀਜ਼। ਮੇਰੇ ਮੰਮੀ
ਤੁਸੀਂ ਘਰ ਕਿਉਂ ਨਹੀਂ ਜਾਂਦੇ?
ਸਰ, ਮੈਂ ਨਹੀਂ ਜਾਣਾ, ਮੇਰਾ ਵਿਆਹ ਹੀ ਨਹੀਂ ਹੋਇਆ।
ਨਹੀਂ ਯਾਰ, ਝੂਠ ਬੋਲਦੇ ਪਏ ਆ, ਝੂਠ ਬੋਲਦੇ ਪਏ ਆ, ਝੂਠ ਬੋਲਦੇ ਪਏ ਆ, ਝੂਠ ਬੋਲਦੇ ਪਏ ਆ, ਝੂਠ ਬੋਲਦੇ ਪਏ ਆ।
ਮੈਨੂੰ ਮੇਰਾ ਇਹਨੇ ਫੋਨ, ਸਰ, ਮੇਰਾ ਫੋਨ ਤੋੜ ਦਿੰਦੀ ਹੈ, ਮੇਰੀ ਗੱਡੀ ਤੋੜਤੀ। ਇਹਦੀ ਸਿਸਟਰ ਨੇ ਮੈਨੂੰ ਮਨਾ ਕੀਤਾ ਕਿ ਹਜੇ ਘਰੇ ਨਾ ਜਾਈਂ।
ਮੈਂ ਕੁਛ ਨਹੀਂ ਕੀਤਾ, ਝੂਠ ਬੋਲਦੇ ਪਏ ਆ।
ਮੈਂ ਇਹਦੇ ਘਰੇ
ਦੋਨੋਂ
ਮੇਰੇ
ਤੁਹਾਡੇ ਘਰ ਦੇ ਬੁਲਾਓ, ਆਪਣੇ ਘਰ ਦੇ ਬੁਲਾਓ।
ਬੁਲਾਓ,
ਕੋਚਰ ਮਾਰਕੀਟ ਦੇ ਕੋਲ ਹੀ ਇਹਨਾਂ ਨੂੰ ਕੋਈ ਚੱਲਣ ਤਾਂ ਸਹੀ।
ਥਾਣੇ ਚੱਲ ਜਾਓ, ਕੋਚਰ ਮਾਰ ਕੇ।
ਮੈਂ ਸਰ ਇਹਨਾਂ ਦੀ ਮੈਡਮ ਨਾਲ ਗੱਲ ਕੀਤੀ ਹੈ ਤੇ ਉਹ ਕਹਿੰਦੇ ਤੂੰ ਕੌਣ ਹੈ, ਕੀ
ਚਲੋ ਆਓ ਥਾਣੇ ਚਲੋ,
ਇਹਦੇ ਸਿਸਟਰ।
ਚਲੋ ਥਾਣੇ ਆਓ, ਥਾਣੇ ਥਾਣੇ ਚਲੋ।
ਹੈ, ਕਿ ਬੁਲਾ ਹੀ ਨਹੀਂ ਰਹੇ ਕਿਸੇ ਨੂੰ।
ਹੈ ਹੀ ਨਹੀਂ ਇਹਨਾਂ ਕੋਲ, ਇਹਨਾਂ ਨੇ ਫਿਰ ਭੱਜ ਜਾਣਾ।
ਫਿਰ ਤੁਹਾਡਾ ਕਿੱਥੇ ਹੈ?
ਭਾਜੀ, ਮੈਂ ਮੈਂ- ਮੇਰੇ ਬਾਪੇ
ਤੁਸੀਂ ਕੰਪਲੇਂਟ ਕਰੋ ਨਾ ਕਿਸਾਨ ਨਾਲ ਕਿਤੋਂ ਤੁਸੀਂ।
ਕੰਪਲੇਂਟ ਨਹੀਂ ਕਰਨਾ, ਪਹਿਲੇ ਇਹਨਾਂ ਨੂੰ ਲੈ ਕੇ ਜਾ ਮੇਰੇ ਮੰਮੀ ਦੇ ਕੋਲ। ਇਹ ਮੰਮੀ ਕੋਲ ਵੀ ਨਹੀਂ ਜਾਂਦੇ ਪਏ। ਮੇਰੇ ਕਹਿੰਦੇ ਲੜਾਈ ਨਹੀਂ ਕਰਾਈ ਨਹੀਂ ਹੈਗਾ। ਮੈਂ ਕੀ ਕਰਾਂ? ਇੱਕ ਵਾਰ ਲੈ ਕੇ ਤਾਂ ਜਾਓ ਸਾਰਾ।
ਸਰ, ਮੇਰਾ ਰੋਕਾ ਹੋਇਆ ਅੰਗੇਜਮੈਂਟ ਹੋਈ ਹੈ, ਮੈਂ ਸਾਡਾ ਕੋਈ ਲਾਵਾ।
ਝੂਠ ਬੋਲਦੇ ਪਏ ਆ, ਵਿਆਹ ਹੋਇਆ, ਵਿਆਹ ਹੋਇਆ, ਵਿਆਹ ਇਹਨਾਂ ਨੇ ਜਵਾਲਾ ਜੀ ਦੇ ਵਿੱਚ ਫੇਰੇ ਕਰਾਏ।
ਬਬਲੂ ਪਿੱਛੇ ਹੋ।
ਸਾਡੀ ਸੈਕਿੰਡ ਮੈਰਿਜ ਹੋ ਗਈ ਦੋਨਾਂ ਦੀ। ਚੁੰਨੀ ਚੜਾ ਕੇ ਵਿਆਹ ਹੋਇਆ ਸਾਡਾ, ਚੁੰਨੀ ਚੜਾ ਕੇ ਵਿਆਹ ਹੋਇਆ ਸਾਡਾ।
ਆ ਜਾਓ, ਅੱਗੇ ਨੂੰ ਆ ਜਾਓ।
ਘਰ ਵਾਲੀ ਹੈ?
ਨਹੀਂ ਸਰ, ਮੈਰਿਜ ਨਹੀਂ ਹੋਈ ਸਾਡੀ।
ਹੈ?
ਮੈਰਿਜ ਨਹੀਂ ਹੋਈ ਜੀ, ਰੋਕਾ ਅੰਗੇਜਮੈਂਟ ਹੋਈ ਬਸ।
ਕੋਈ ਰੋਕਾ ਵਗੈਰਾ ਹੋਇਆ ਤੁਹਾਡਾ?
ਪਰ ਚੂੜਾ ਵਗੈਰਾ ਪਾਇਆ ਹੋਇਆ ਕੁੜੀ ਨੇ।
ਉਹ ਉਹਨਾਂ ਨੇ ਤਾਂ ਪਾਇਆ ਹੋਇਆ ਸੀਗਾ ਜੀ, ਜਦੋਂ ਵੈਡਿੰਗ ਅੰਗੇਜਮੈਂਟ ਤੇ ਆਈ ਸੀਗੀ ਉਦੋਂ ਹੀ ਪਾਇਆ ਸੀਗਾ।
ਪਰ ਜੀ ਭਾਈ, ਹੁਣ ਤੁਹਾਡੀ ਗੱਲ ਮੰਨੀਏ ਕਿ ਪੁਲਿਸ ਦੀ ਮੰਨੀਏ?
ਉਹ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਜੀ, ਸਾਰੇ ਪ੍ਰੂਫ ਹੈਗੇ ਆਪਣੇ ਕੋਲ।
ਪੁਲਿਸ ਕਹਿੰਦੀ ਠੀਕ ਹੈ। ਤੇ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਚੂੜਾ ਪਾਇਆ, ਇਹ ਫੇਕ ਹੈ?
ਉਹ ਇਹ ਫੇਕ ਹੈ ਜੀ।
ਤੇ ਫਿਰੋਜ਼ ਗਾ- ਹੋਇਆ ਕੀ ਸੀ ਉੱਥੇ ਫਿਰੋਜ਼ ਗਾਂਧੀ ਮਾਰਕੀਟ
ਤੇ ਤੁਹਾਡੀ
ਫਿਰੋਜ਼ ਗਾਂਧੀ ਮਾਰਕੀਟ ਜੀ, ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦਾ, ਇਹ ਜ਼ਬਰਦਸਤੀ ਮੈਨੂੰ ਆਪਣੇ ਨਾਲ ਰਹਿਣ ਲਈ ਮਜਬੂਰ ਕਰ ਰਹੀ ਹੈ।
ਦੀ ਵੀਡੀਓ ਦੱਸੀ ਜਾ ਰਹੀ?
ਤੇ ਸਰ ਨਾਲੇ ਕਹਿੰਦੇ ਵੀ ਰਸਤਾ ਵੀ ਰੋਕਿਆ ਜਾਂਦਾ, ਕਿੱਥੋਂ ਤੁਸੀਂ ਜੋਬ ਤੇ ਜਾਂਦੇ?
ਹਾਂਜੀ, ਮੇਰੀ ਰੇਕੀ ਕਰਦੀ ਹੈ ਜੀ, ਪਾਰਕਿੰਗ ਵਾਲਿਆਂ ਕੋਲੋਂ ਪੁੱਛਦੀ ਰਹਿੰਦੀ ਹੈ, ਮੇਰੀ ਰੇਕੀ ਕਰਦੀ ਹੈ।
ਹੂੰ।
ਮਤਲਬ ਮੈਨੂੰ ਇਹਨੇ ਜੋਬ 'ਤੇ ਆਉਣਾ ਜਾਣਾ ਔਖਾ ਕੀਤਾ ਪਿਆ ਵਾ, ਨਾ ਮੈਨੂੰ ਕਿਤੇ ਬਾਹਰ ਜਾਣ ਦਿੰਦੀ ਹੈ। ਅਗਰ ਮੈਂ ਕਿਸੇ ਆਫਿਸ ਦੇ ਕੰਮ ਵੀ ਜਾਂਦਾ ਵਾ ਤਾਂ ਮੇਰੀ ਉੱਥੇ ਵੀ ਰੇਕੀ ਕਰਵਾਉਂਦੀ
ਕਿੰਨੀ
ਧਮਕੀ ਵੀ
ਹੈ, ਧਮਕੀਆਂ ਵੀ ਦੇ ਰਹੀ ਹੈ ਮੈਨੂੰ ਨਾਲ ਨਾਲ,
ਦੇਰ ਤੋਂ ਇੱਕ ਦੂਜੇ ਨੂੰ ਜਾਣ
ਧਮਕੀਆਂ ਵੀ ਮਿਲ ਰਹੀਆਂ ਬਾਈ?
ਬਿਲਕੁਲ, ਇਹਦੇ ਬ੍ਰਦਰ ਵੱਲੋਂ ਤੇ ਇਹਦੇ ਵੱਲੋਂ।
ਕਿੰਨੀ ਦੇਰ ਤੋਂ ਇੱਕ ਦੂਜੇ ਨੂੰ ਜਾਣਦੇ ਹੋ?
ਅਸੀਂ ਨੀਅਰ ਅਬਾਊਟ ਇੱਕ ਸਾਲ ਤੋਂ ਜੀ।
ਇੱਕ ਸਾਲ ਤੋਂ ਜਾਣਦੇ ਹੋ।
ਹੂੰ। ਤੇ ਜੋ
ਤੇ ਹੁਣ ਅ, ਮਾਮਲਾ ਪੁਲਿਸ ਦੇ ਵਿੱਚ ਆਇਆ, ਕੀ ਕਰ ਰਹੇ?
ਹਾਂ, ਕੋਈ ਨਾ, ਪੁਲਿਸ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਸਾਰਾ ਦੱਸ ਦੇਗੇ।
ਤੇ ਤੁਹਾਨੂੰ ਕਹਿੰਦੇ ਇਹ ਵੀ ਲੋਕਾਂ 'ਚ ਭੀੜ ਦੇ ਵਿੱਚ ਕਹਤਾ ਵੀ ਮੋਬਾਈਲ ਲੈ ਕੇ ਭੱਜ ਗਏ ਤੁਸੀਂ।
ਹਾਂ, ਪਹਿਲਾਂ ਮੈਨੂੰ ਉਹਨੇ ਝੂਠ ਕਹਿ ਕੇ ਰੁਕਵਾਇਆ ਸਾਰਿਆਂ ਕੋਲੋਂ ਕਿ ਮੇਰਾ ਪਰਸ ਲੈ ਕੇ ਭੱਜ ਗਿਆ।
ਹਾਂ,
ਫਿਰ ਜਦੋਂ ਸਾਰਿਆਂ ਨੇ ਰੋਕਿਆ, ਫਿਰ ਆ ਕੇ ਕਹਿੰਦੀ ਨਹੀਂ ਨਹੀਂ, ਮੈਂ ਝੂਠ ਬੋਲਿਆ ਸੀਗਾ। ਉਹ ਵੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਦਿਖ ਜਾਏਗੀ।
ਠੀਕ ਆ। ਹੁਣ ਚੌਂਕੀ ਦੇ ਵਿੱਚ ਇਨਸਾਫ ਲਈ ਆਏ ਹੋ?
ਹਾਂਜੀ, ਬਿਲਕੁਲ ਜੀ।
ਤੇ ਮੈਰਿਜ ਕੱਲ ਨੂੰ ਜੇ ਮੈਰਿਜ ਕਰਾਣੀ ਪਈ, ਮੈਰਿਜ ਕਰਾਓਗੇ ਤੁਸੀਂ?
ਨਹੀਂ ਜੀ, ਨਹੀਂ, ਬਿਲਕੁਲ ਵੀ ਨਹੀਂ।
ਠੀਕ ਹੈ।
ਚਲੋ ਯਾਰ,
ਆਊਟ ਆਊਟ ਹੋ ਗਿਆ ਇਹਨਾਂ ਦਾ, ਆਪਸ 'ਚ ਬਹਿ ਕੇ ਕਰਾ ਰਹੇ ਆ। ਇਹਨਾਂ ਦਾ ਕਾਫੀ ਹੋ ਚੁੱਕਾ, ਗਿਲੇ ਸ਼ਿਕਵੇ ਕਾਫੀ ਦੂਰ ਹੋ ਚੁੱਕੇ ਇਹਨਾਂ ਦੇ।
ਮੈਂ ਬੋਲਦਾ ਹੂੰ ਇੱਕ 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 ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ।
ਹਾਂ,
ਅਹ ਸਰ, ਇਹ ਜਿਹੜਾ ਮਾਮਲਾ ਹੈ, ਇੱਕ ਵੀਡੀਓ ਵਾਇਰਲ ਹੋਈ ਹੈ ਫਿਰੋਜ਼ ਗਾਂਧੀ ਮਾਰਕੀਟ 'ਚ, ਪੂਰਾ ਮੈਟਰ ਕੀ ਹੈ?
ਇਹ ਮੀਆਂ ਬੀਬੀ ਦਾ ਮਰਡਰ ਹੈ। ਉਹਨਾਂ ਹਸਬੈਂਡ ਥੋੜਾ ਨਾਰਾਜ਼ ਸੀ ਇਹਨਾਂ, ਲੜਕੀ ਨੇ ਘਰ ਨਹੀਂ ਜਾ ਰਿਹਾ ਸੀ, ਉਹਨਾਂ ਦਾ ਸ਼ੋਰਟ ਆਊਟ ਹੋ ਗਿਆ ਡਿਸਪਿਊਟ ਇਹਨਾਂ ਦਾ।
ਹਾਂ ਹੂੰ ਤੇ ਕਿਹੜੇ ਥਾਣੇ ਦਾ ਮਾਮਲਾ ਸਰ, ਕਿਹੜੀ ਚੌਂਕੀ 'ਚ ਆਏ?
ਚੌਂਕੀ ਕੋਚਰ ਮਾਰਕੀਟ ਦਾ ਏਰੀਆ, ਕੋਚਰ ਮਾਰਕੀਟ, ਥਾਣਾ ਡਿਵੀਜ਼ਨ ਨੰਬਰ ਪੰਜ ਦਾ।
ਤੇ ਤੇ ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸ੍ਰੀ ਰਕੇਸ਼ ਕੁਮਾਰ।
ਸਰ, ਮੁੰਡੇ ਵੱਲੋਂ ਇਹ ਕਿਹਾ ਜਾ ਰਿਹਾ ਵੀ ਮੇਰਾ ਕੋਈ ਉਹਦੇ ਨਾਲ ਰੋਕਾ ਹੋਇਆ ਸੀ, ਮੇਰੀ ਕੋਈ, ਉਹ ਕਹਿੰਦਾ ਮੇਰੀ ਕੋਈ ਮੈਰਿਜ,
ਉਹਦਾ ਮੈਡੀਕਲ ਡਿਸਕੈਰਜ, ਮਿਸਕੈਰਜ, ਗੱਲ ਸੁਣੋ, ਉਹਦਾ ਮਿਸਕੈਰਜ ਹੋਇਆ, ਉਹਦੇ ਉੱਤੇ ਸਾਰੇ ਸਾਈਨ ਹੋਏ ਪਏ ਉਹਦੇ ਜੋ ਡਾਕਟਰੀ ਰਿਪੋਰਟਾਂ।
ਅੱਛਾ, ਤੇ ਉਹਦੀ
ਹਾਂ, ਵੈਸੇ ਵੈਸੇ ਗੁੱਸੇ 'ਚ ਕਹਿ ਰਿਹਾ ਨਾ ਮੁੰਡਾ।
ਉਹ ਕਹਿੰਦਾ ਮੇਰੀ ਮੈਰਿਜ ਨਹੀਂ ਹੋਈ ਕੋਈ।
ਨਹੀਂ ਨਹੀਂ, ਵੈਸੇ ਗੁੱਸੇ 'ਚ ਕਹਿ ਰਿਹਾ ਹੋਊਗਾ।
ਠੀਕ ਹੈ। ਤੇ ਹੁਣ ਥਾਣੇ ਆਏ ਆ ਦੋਨੇ ਜੀ?
ਹਾਂ ਹਾਂ, ਤੁਹਾਡੇ ਸਾਹਮਣੇ ਥਾਂ ਥਾਣੇ ਆਇਆ।
ਦੋਨੇ ਮੈਂ ਕੁੜੀ ਮੁੰਡਾ ਥਾਣੇ ਆਏ। ਤੇ ਜੇ ਅਗਰ ਨਹੀਂ ਮੁੰਡਾ ਮੁੰਡਾ ਨਹੀਂ ਮੰਨਦਾ ਵੀ ਮੇਰੀ ਔਰਤ ਨਹੀਂ ਹੈ, ਫਿਰ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਹਾਂ, ਉਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ, ਕਹਿੰਦੀ ਮੇਰਾ ਮੇਰਾ ਹਸਬੈਂਡ। ਮੁੰਡਾ ਮੰਨਦਾ ਕੋਈ ਨਹੀਂ, ਜੋ ਹੈ ਫੈਮਿਲੀ, ਸਾਰੇ ਪਰਿਵਾਰ ਦੇ ਮੈਂਬਰ ਇਕੱਠੇ ਹੋਏ ਪਏ, ਸਾਰਿਆਂ ਨੂੰ ਪਤਾ ਉਹਨਾਂ ਦਾ।
ਠੀਕ ਹੈ ਸਰ।
ਓਕੇ।